ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਿੰਦਰ Ekjyot_trendz ਤੋਂ। ਅੱਜ ਦੀ ਵੀਡੀਓ ਦੇ ਵਿੱਚ ਕਈ ਤਰ੍ਹਾਂ ਦੇ ਆਰਟੀਕਲ ਨੇ। ਜਿਹੜਾ ਇਹ ਪਹਿਲਾ ਆਰਟੀਕਲ ਆ, ਬਹੁਤ ਫੇਮਸ ਡਿਜ਼ਾਈਨ ਆ, ਹਰ ਇੱਕ ਦੁਕਾਨ ਤੇ ਡਿਜ਼ਾਈਨ ਸੇਲ ਹੁੰਦਾ, ਬਟ ਇਹ ਓਰੀਜਨਲ ਵਾਲਾ ਆਰਟੀਕਲ ਆ। ਨਾਲ ਇਹਦੇ ਫਰਸ਼ੀ ਸਲਵਾਰ ਲਾਈ ਹੋਈ ਹੈ, ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ। ਪਿਓਰ ਕਾਟਨ ਦਾ ਆਰਟੀਕਲ ਆ। ਇਸ ਤੋਂ ਬਾਅਦ ਜਿਹੜਾ ਨੈਕਸਟ ਵਾਲਾ ਡਿਜ਼ਾਈਨ ਆ, ਇਹ ਪਿਓਰ ਜਾਰਜਟ ਦੇ ਉੱਤੇ ਬਣਿਆ ਹੋਇਆ। ਇਹ ਡਿਜ਼ਾਈਨ ਵੀ ਸਾਡਾ ਹੌਟ ਸੈਲਿੰਗ ਡਿਜ਼ਾਈਨ ਆ। ਬਹੁਤ ਜ਼ਿਆਦਾ ਸੋਹਣੇ ਸੋਹਣੇ ਕਲਰਸ ਇਹਦੇ ਵਿੱਚ ਅਵੇਲੇਬਲ ਨੇ। ਇੱਕ ਡਿਫਰੈਂਟ ਤਰ੍ਹਾਂ ਦਾ ਡਿਜ਼ਾਈਨ ਆ। ਇਹਦੇ ਵਿੱਚ ਬ੍ਰਾਈਟ ਕਲਰਸ ਵੀ ਅਵੇਲੇਬਲ ਨੇ ਤੇ ਲਾਈਟ ਕਲਰਸ ਵੀ ਅਵੇਲੇਬਲ ਨੇ। ਨੈਕਸਟ ਆਰਟੀਕਲ ਆ ਪਿਓਰ ਕਾਟਨ ਦਾ। ਪਿਓਰ ਕਾਟਨ ਦੀ ਸ਼ਰਟ ਰਹੇਗੀ 2.5 ਮੀਟਰ ਦੀ, ਪਿਓਰ ਕਾਟਨ ਦੀ ਹੀ 2.5 ਮੀਟਰ ਦੀ ਬਾਟਮ ਰਹੇਗੀ ਤੇ 2.5 ਮੀਟਰ ਦਾ ਹੀ ਮਲਮਲ ਕਾਟਨ ਦਾ ਦੁਪੱਟਾ ਰਹੇਗਾ। ਇੰਨੇ ਕੁ ਜ਼ਿਆਦਾ ਸੋਹਣਾ ਆਰਟੀਕਲ ਆ ਇਹ, ਇੰਨੇ ਕੁ ਜ਼ਿਆਦਾ ਕਲਰ ਡਿਜ਼ਾਈਨ ਇਹਦੇ ਵਿੱਚ ਸੋਹਣੇ, ਕਲਰ ਮੈਚਿੰਗਸ ਸੋਹਣੀਆਂ ਸੋਹਣੀਆਂ ਆਈਆਂ ਹੋਈਆਂ ਨੇ। ਤੇ ਜਿਹੜਾ ਸੂਟ ਹੈ, ਇਹਦਾ ਪ੍ਰਾਈਸ ਵੀ ਬਹੁਤ ਜੈਨੂਅਨ ਆ। ਅਰਾਊਂਡ 1100 ਦੇ ਆਸ-ਪਾਸ ਇਹ ਸੂਟ ਆਪਣਾ ਸੇਲ ਹੋ ਰਿਹਾ। ਹੋਲਸੇਲ ਰੇਟ ਦੇ ਉੱਤੇ ਹੀ ਆਪਾਂ ਇਹ ਸੂਟ ਦੇ ਰਹੇ ਹਾਂ। ਕੋਈ ਜ਼ਿਆਦਾ ਇਹਦੇ ਵਿੱਚ ਕਾਟਨ ਦੇ ਕੱਪੜੇ ਦੇ ਵਿੱਚ ਕੁਛ ਜ਼ਿਆਦਾ ਨਹੀਂ ਹੁੰਦਾ। ਡਿਜ਼ਾਈਨਿੰਗ ਬਹੁਤ ਸੋਹਣੀ ਆ। ਦੁਪੱਟੇ ਦੀ ਡਿਜ਼ਾਈਨਿੰਗ, ਇਹਦੇ ਕਲਰਸ, ਇਹਨਾਂ ਦਾ ਕੰਟਰਾਸਟ, ਸ਼ਰਟ ਤੇ ਬਾਟਮ ਦਾ ਕੰਟਰਾਸਟ ਬਹੁਤ ਸੋਹਣਾ। ਇਹ ਵੀ ਸਾਡਾ ਹੌਟ ਸੈਲਿੰਗ ਆਰਟੀਕਲ ਆ, ਬਹੁਤ ਲੋਕ ਇਹਨਾਂ ਦੀ ਡਿਮਾਂਡ ਕਰਦੇ ਆ। ਈਵਨ ਇਹ ਸੈਕਿੰਡ ਟਾਈਮ ਆਪਾਂ ਰੀਸਟਾਕ ਕੀਤਾ ਹੈ। ਇਸ ਤੋਂ ਪਹਿਲਾਂ ਵਾਲਾ ਸੀ ਜਿਹੜਾ, ਉਹ ਸੇਲ ਹੋ ਗਿਆ ਸੀਗਾ। ਸਾਰੇ ਤਰ੍ਹਾਂ ਦੇ ਕਲਰਸ ਇਹਦੇ ਵਿੱਚ ਅਵੇਲੇਬਲ ਆ। ਤੇ ਇਸ ਤੋਂ ਬਾਅਦ ਵਾਲਾ ਜਿਹੜਾ ਆਰਟੀਕਲ ਆ, ਉਹ ਹੈਗਾ ਆਪਣਾ ਬਰਬਰੀ ਦਾ। ਟਾਈ ਡਾਈ ਬਰਬਰੀ ਦੀ ਸ਼ਰਟ ਰਹੇਗੀ, ਬਾਟਮ ਰਹੇਗੀ ਨਾਲ ਬਹੁਤ ਸੋਹਣੀ ਤੇ ਟਾਈ ਡਾਈ ਬਰਬਰੀ ਦਾ ਹੀ ਦੁਪੱਟਾ ਰਹੇਗਾ। ਮਾਰਬਲ ਪ੍ਰਿੰਟਿੰਗ ਦੇ ਵਿੱਚ ਵੀ ਆ, ਟਾਈ ਡਾਈ ਦੇ ਵਿੱਚ ਵੀ ਆ। ਕਲਰ ਕੰਟਰਾਸਟ ਬਹੁਤ ਸੋਹਣੇ ਨੇ ਇਹਦੇ ਤੇ ਹਰ ਤਰ੍ਹਾਂ ਦਾ ਲਾਈਟ ਤੇ ਡਾਰਕ ਕਲਰ ਦਾ ਇਹਦੇ ਵਿੱਚ ਕੰਬੀਨੇਸ਼ਨ ਆ ਤੇ ਇਹ ਵੀ ਬਹੁਤ ਸੋਹਣਾ ਆਰਟੀਕਲ ਆ। ਇਹ ਵੀ ਅਰਾਊਂਡ 2000, 2100 ਦੇ ਆਸ-ਪਾਸ ਇਹਦੀ ਜਿਹੜੀ ਕਾਸਟ ਆ ਤੇ ਸ਼ਿਪਿੰਗ ਆਪਾਂ ਐਕਸਟਰਾ ਲੈਂਦੇ ਆ, ਕਿਉਂਕਿ ਜ਼ਿਆਦਾ ਮਾਰਜਨ ਰੱਖਦੇ ਨਹੀਂ ਹੈਗੇ। ਲਓ ਜੀ, ਅਗਲੇ ਜਿਹੜੇ ਸੂਟ ਆ ਗਏ, ਇਹ ਹੈਗੇ ਨੇ ਆਲ ਓਵਰ ਸੂਟ। 5 ਮੀਟਰ ਦਾ ਸੂਟ ਰਹੇਗਾ ਛੋਟੇ ਪਨੇ ਦਾ। ਜਿਹੜਾ ਵੱਡੇ ਪਨੇ ਦਾ ਸੂਟ ਰਹੇਗਾ, ਉਹ 3.5 ਮੀਟਰ ਕੱਟ ਰਹੇਗੀ ਸੂਟ ਦੀ। ਇੰਨੇ ਕੁ ਜ਼ਿਆਦਾ ਗਰਲਿਸ਼ ਆਰਟੀਕਲ ਨੇ, ਮਤਲਬ ਬਹੁਤ ਭੈਣਾਂ ਇਹਨਾਂ ਨੂੰ ਪਿਆਰ ਦਿੰਦੀਆਂ ਨੇ। ਇੱਕ ਤਾਂ ਸਟੱਫ ਬਹੁਤ ਜ਼ਿਆਦਾ ਸੋਹਣਾ ਆ, ਮਲਾਈ ਕਾਟਨ ਦੀ ਤਰ੍ਹਾਂ ਇਹਨਾਂ ਦਾ ਸਟੱਫ ਆ ਤੇ ਉੱਤੋਂ ਇਹਨਾਂ ਦੇ ਜਿਹੜੇ ਪ੍ਰਿੰਟਸ ਨੇ, ਉਹ ਜਲਦੀ ਜਲਦੀ ਹਰ ਇੱਕ ਕੱਪੜੇ ਦੇ ਵਿੱਚ ਅਵੇਲੇਬਲ ਨਹੀਂ ਹੁੰਦੇ। ਇੰਨੇ ਸੋਹਣੇ ਜ਼ਿਆਦਾ ਪ੍ਰਿੰਟਸ ਨੇ। ਇਹਨਾਂ ਦੇ ਕਲਰਸ ਵੀ ਬਹੁਤ ਸੋਹਣੇ ਨੇ, ਕਲਰ ਕੰਬੀਨੇਸ਼ਨਸ ਵੀ ਬਹੁਤ ਸੋਹਣੇ ਨੇ। ਕਾਫੀ ਤਰ੍ਹਾਂ ਦੇ ਆਰਟੀਕਲ ਇਹ ਆਪਣੇ ਕੋਲ ਆਏ ਹੋਏ ਨੇ। ਇਹ ਆਰਟੀਕਲ ਵੀ ਆਪਾਂ ਬਹੁਤ ਜ਼ਿਆਦਾ ਸੇਲ ਕੀਤਾ। ਈਵਨ ਔਨਲਾਈਨ ਇਹਦੀ ਸੇਲ ਬਹੁਤ ਜ਼ਿਆਦਾ ਹੈ ਆਰਟੀਕਲ ਦੀ। ਜਿਹੜਾ ਭੈਣ ਇੱਕ ਸੂਟ ਲੈ ਲੈਂਦੀ ਆ, ਉਹ ਨਾਲ ਦੀ ਨਾਲ ਦੋ ਜਾਂ ਤਿੰਨ ਸੂਟ ਇਹਦੀ ਜ਼ਰੂਰ ਲੈਂਦੀ ਆ, ਕਿਉਂਕਿ ਇਹ ਬਹੁਤ ਸੋਹਣਾ ਤੇ ਇਹਦਾ ਪ੍ਰਾਈਸ ਵੀ 900, 950 ਦੇ ਆਸ-ਪਾਸ ਆ। ਇੰਨਾ ਕੁ ਪ੍ਰਾਈਸ ਆ, ਜੈਨੂਅਨ ਆ, ਵਧੀਆ ਆਰਟੀਕਲ ਦਾ। ਤੇ ਸ਼ਿਪਿੰਗ ਇਹਨਾਂ ਦੀ ਵੀ, ਜਿੰਨੇ ਵੀ ਸਾਰੇ ਸੂਟ ਆਪਾਂ ਸੇਲ ਕਰਦੇ ਹਾਂ, ਸ਼ਿਪਿੰਗ ਸਾਰਿਆਂ ਦੀ ਵੀ ਐਕਸਟਰਾ ਰਹੇਗੀ। ਕਲਰ ਡਿਜ਼ਾਈਨ ਤੁਸੀਂ ਆਪਣੇ ਦੇਖ ਸਕਦੇ ਹੋ, ਬੜੇ ਸੋਹਣੇ ਕਲਰ ਡਿਜ਼ਾਈਨਸ ਇਹਨਾਂ ਦੇ ਵਿੱਚ ਅਵੇਲੇਬਲ ਰਹਿਣਗੇ।
ਤੇ ਇਹਦੇ ਵਿੱਚ ਕਾਫੀ ਸਾਰੇ ਕਲਰਸ ਨੇ, ਕਾਫੀ ਸਾਰੇ ਆਰਟੀਕਲ ਨੇ, ਕਾਫੀ ਸਾਰੇ ਪ੍ਰਿੰਟਸ ਇਹਨਾਂ ਦੇ ਵਿੱਚ ਅਵੇਲੇਬਲ ਨੇ। ਜੈਪੁਰੀ ਪ੍ਰਿੰਟ ਵੀ ਇਹਦੇ ਵਿੱਚ ਹੈਗਾ ਆ। ਤੇ thank you so much.